ਉਦੋਂ ਆਪਣੇ ਲੜਾਈ ਲੱਗੀ ਸੀਗੀ 1972 ਹਾਂਜੀ ਉਦੋਂ ਲੜਾਈ ਲੱਗੀ ਸੀ ਤੇ ਅਸੀਂ ਮਾਰਜੇਸ਼ਨ ਮੇ ਕੋਲ ਕੰਮ ਕਰਦਾ ਸੀ ਉਥੇ ਬੰਬ ਡਿੱਗਿਆ ਜੀ ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ ਪੁਲਸ ਵਾਲਿਆਂ ਨੇ ਬੋਲਦੇ ਸੀਗੇ ਤੇ ਅਸੀਂ ਨਾਲੀਆਂ ਜੀਆਂ ਜਿੱਦੇ ਗੰਦਾ ਪਾਣੀ ਜਾਂਦਾ ਸੀ ਉਹਦੇ ਵਿੱਚ ਲਟਕ ਗਿਆ ਸੀ ਪੈ ਗਏ ਨੱਕ ਬੰਦ ਕਰ ਲਏ ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ ساری ਰਾਤ ਅਸੀਂ ਉੱਥੇ ਉਹ ਤਾਂ ਸ਼ਾਉਣੀ ਜੀ ਵੀ ਮੈਂ 3 ਸਾਲ ਸਾਢੇ 3 ਸਾਲ ਕੰਮ ਕੀਤਾ ਇਨਸਮੈਕਸ਼ਨ ਬਗਲਾ ਜਿੱਦੇ ਚ ਬਰੂਦ ਗੋਲਾ ਬਰੂਦ ਰੱਖਦੇ ਆ ਉਹ ਸਾਰਾ ਸਾਡਾ ਆਪਣਾ ਬਣਾਇਆ ਹਾਂ ਜੀ ਆਮ ਜੀ ਕੱਟ ਗਿਆ ਸੀ ਗਿਆ ਅਸੀਂ ਗਿਆ ਦਿੱਲੀ ਗਏ ਉਹਦੇ ਤੇ ਅੱਛਾ ਜੀ ਤੇ ਇਹ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਐ 5-6 ਘੰਟਿਆਂ ਚ ਗੱਡੀ ਤੇ ਅਸੀਂ ਤੀਜੇ ਦਿਨ ਗਏ ਜੀ ਅੱਛਾ ਜੀ ਅਰਾਜ ਇੱਥੋਂ ਮਾਨਸਾ ਰੁੱਕੀ ਗੱਡੀ ਮਾਨਸਾ ਰੁੱਕੀ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਰਹਿ ਜਾਂਦੀ ਜੀ ਉਦੋਂ ਬਾਅਦ ਫਿਰ ਔੜੀ ਔੜੀ ਇੰਜਣ ਫੇਰ ਕਾ ਉਹਨਾਂ ਨੇ ਜੀ ਸਟਾਰਟ ਕੀਤਾ ਸਟਾਰਟ ਕਰਕੇ ਫੇਰ ਸਾਨੂੰ ਤੀਜੇ ਦਿਨਾਂ ਦੀ ਕੋਟੇ ਤੀਸਰੇ ਦਿਨ ਦਿੱਲੀ ਦੇ ਹਾਂ ਜੀ ਕਿਹੜੇ ਦਿਨ ਦਿੱਲੀ ਦੇ ਪਹਿਲਾਂ ਤਾਂ ਮੈਂ 12 ਬਾਰੀ ਤਜਾਇਆ ਹਜੂਰ ਸਾਹਿਬ ਜੀ 6 ਬਾਰੀ ਪਟਨਾ ਸਾਹਿਬ ਮਥਰਾ ਬਿੰਦਰਾਵਨ ਅਲਾਹਾਬਾਦ ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ ਜਿੱਥੇ ਰਾਮ ਜੀ ਨੇ ਤੇ ਸੀਤਾ ਜੀ ਨੂੰ ਬਣਵਾ ਦਿੱਤਾ ਸੀ ਉਹ ਜਗ੍ਹਾ ਸਾਰੀਆਂ ਤੇ ਜੰਮੂ ਵੈਸ਼ਨੂ ਦੇਵੀ ਚਿੰਤਪurni ਜਵਾਲਾ ਜੀ ਪੈਣਾ ਦੇਵੀ ਸਾਰੇ ਜਿੰਨੇ ਮਤਲਬ ਕਿ ਦੀਰਤਾ ਹੈ ਮੇਰੇ ਖਿਆਲ ਆ ਵੀ ਮੇਰੇ ਇੱਕ ਦੋ ਰਹਿੰਦੇ ਹੁਣ ਕੇ ਸਾਰੇ ਮਾਲਕ ਦੀ ਗੱਲ ਪਾਇਂਦੇ ਮੇਰੇ ਤੇ ਭਾਜੇ ਦੋ ਮੰਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸਾਥ ਲਿਆ ਟੜ ਕੇ ਸਵੇਰ ਨੂੰ ਚਿੱਗੜੀ ਚੜ ਜਾ ਏ ਜੀ ਐਸੀ ਜੀ 82 ਚ 1982 ਦੇ ਵਿੱਚ ਤੁਸੀਂ ਪਿੰਡ ਛੱਡ ਕੇ ਇੱਥੇ ਆਏ ਹਾਂ ਜੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ ਹਾਂ ਜੀ ਹਾਂ ਜੀ ਕਿਹੋ ਜਿਹਾ ਮਾਹੌਲ ਸੀ ਉਹਦਾ ਮਾਲਕ ਜੀ ਅਸੀਂ ਪਹਿਲੀ ਵਾਰ ਵੇਖਿਆ ਕਿ ਉਹ ਤਾਂ ਜਨਰੇਟਰ ਲੱਗੇ ਹੋਏ ਇਹਨਾਂ ਦੇ ਇਹਨਾਂ ਦੇ ਲਾਈਟਾਂ ਜਗਣ ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ ਤੇ ਜਿਹੜੀ ਸਾਡੀ ਭੈਣ ਸੀ ਸਰਿੰਦਰ ਕੌਰ ਤੇ ਉਹ ਅਸੀਂ ਫਿਰ ਜਦੋਂ ਵੇਖਿਆ ਅਸੀਂ ਹਸਣ ਲੱਗ ਜਾਂਦੇ ਤੇ ਉਦੋਂ ਬਾਅਦ ਜਦੋਂ ਸੁਖਵੀਰ ਜੀ ਹੋਇਆ ਮੈਨੂੰ ਜਦੋਂ ਮਿਲਦੇ ਉਦੋਂ ਭਾਈ ਮੇਰਾ ਸੁੱਖਾ ਵੀਰ ਆ ਗਿਆ ਹੂੰ ਤੇ ਮੇਰੀ 부ਆ ਜੀ ਨਾਲ ਉਹਨਾਂ ਦੀ ਜੁੰਨੀ ਬਟਾਈ ਵੀ ਸੀ ਜੀ ਤੇ ਮੈਨੂੰ ਕਹਣਾ ਸੁੱਖਾ ਵੀਰ ਆ ਗਿਆ ਕਹਿੰਦੀ ਮੈਂ ਵੀ ਸੁੱਖ ਵੀਰ ਹੀ ਆਖੋ ਅੱਛਾ ਪਿੰਡ ਚੱਕ ਫਤਿਹ ਸਿੰਘ ਵਾਲਾ ਹਾਂਜੀ ਅ ਸਵਰਗਿਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਹਾਂਜੀ ਉਹਨਾਂ ਦੇ ਸੌਰੇ ਜੀ ਉਹਨਾਂ ਦੇ ਸੌਰਵ ਹਾਂਜੀ ਹਾਂ ਅੱਛਾ ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਕਦੇ ਉਹਨਾਂ ਦੇ ਪਰਿਵਾਰ ਨਾਲ ਜਾਂ ਤੁਹਾਡਾ ਰਿਹਾ ਕਰੀ ਮੇਰਾ ਤਾਂ ਦੇਖੋ ਜੀ ਕਾਕਾ ਇੰਦਰਜੀਤ ਸੀਗੇ ਸੁਖਵੀਰ ਦੇ ਮਾਮਾ ਜੀ ਹਾਂਜੀ ਇਹਨਾਂ ਨਾਲ ਬਹੁਤ ਜ਼ਿਆਦਾ ਮੈਂ ਇਹਨਾਂ ਨੂੰ ਆਪਦੇ ਮਾਪੇ ਵਾਂਗੂ ਪਿਆਰ ਕਰਦਾ ਅੱਛਾ